ਮਾਨ ਸਰਕਾਰ ਕਹਿੰਦੀ ਹੈ Invest Punjab, fast portal, fast approval, investor friendly ਸਰਕਾਰ। ਪਰ ਰੋਪੜ ਤੋਂ ਜੋ ਕਹਾਣੀ ਸਾਹਮਣੇ ਆਈ ਹੈ, ਉਹ ਕਹਾਣੀ ਕਹਿੰਦੀ ਹੈ ਫਾਸਟ ਪੋਰਟਲ ਪਰ ਸਲੋ ਜਸਟਿਸ। ਕੈਨੇਡਾ ਤੋਂ ਆਇਆ ਇੱਕ NRI investor, ਜਿਸ ਨੂੰ ਪੰਜਾਬ ਇਨਵੈਸਟ ਨੇ ਫੁੱਲ ਅਪਰੂਵਲ ਦਿੱਤੀਆਂ। ਫੈਕਟਰੀ ਚੱਲ ਰਹੀ ਸੀ, 100 ਤੋਂ ਵੱਧ ਵਰਕਰ ਸੀ, ਹਰ ਮਹੀਨੇ 15 ਲੱਖ ਰੁਪਏ ਰੈਂਟ ਜਾ ਰਿਹਾ ਸੀ। ਪਰ ਦਸੰਬਰ 2025 ਚ ਸਭ ਕੁਝ ਉਲਟਾ ਹੋ ਗਿਆ। ਇੱਕ ਦਿਨ ਅਚਾਨਕ ਬਿਜਲੀ ਬੰਦ, ਪਾਣੀ ਬੰਦ, ਫੈਕਟਰੀ ਦੀ ਐਂਟਰੀ ਗੇਟ ਬੰਦ। ਅੱਗੇ 2 ਦਿਨ ਲਗਾਤਾਰ 40-50 ਹਥਿਆਰਬੰਦ ਬੰਦਿਆਂ ਦਾ ਫੈਕਟਰੀ ਵਿੱਚ ਘੁਸ ਜਾਣਾ। ਵੀਡੀਓ ਐਵੀਡੈਂਸ ਹੈ, ਰਿਟਨ ਕੰਪਲੇਂਟਸ ਵੀ ਹੈ, ਫੋਰਨ ਸਿਟੀਜ਼ਨ ਹੈ। ਫਿਰ ਵੀ ਪੁਲਿਸ ਕਹਿੰਦੀ ਹੈ ਕਿ ਇਹ ਸਿਵਲ ਡਿਸਪਿਊਟ ਹੈ, ਕੋਈ FIR ਨਹੀਂ। ਜੇ ਇਨਵੈਸਟਰ ਦੀ ਮੰਨੀਏ ਤਾਂ ਇੱਕ ਕੇਸ ਨਹੀਂ, ਸਿਸਟਮ ਦਾ ਪੈਰਾਲਾਈਸਿਸ ਹੈ। ਜਿੱਥੇ ਮਾਨ ਸਰਕਾਰ ਕਹਿੰਦੀ ਹੈ ਇੰਡਸਟਰੀ ਰੀਸੁਰਜੈਂਸ ਆ ਰਹੀ ਹੈ, ਉੱਥੇ ਇਨਵੈਸਟ ਪੰਜਾਬ ਅਪਰੂਵਡ ਫੈਕਟਰੀ ਵੀ ਸੇਫ ਨਹੀਂ। ਹੋਰ ਸਟੇਟ ਨੂੰ ਵੇਖੋ, ਗੁਜਰਾਤ ਨੇ ਇੱਕ ਸਾਲ ਦੇ ਵਿੱਚ 2280 ਫੈਕਟਰੀਆਂ ਐਡ ਕੀਤੀਆਂ ਨੇ ਤੇ ਟੋਟਲ 33,311 ਫੈਕਟਰੀਆਂ ਨੇ। ਯੂਪੀ ਨੇ 3039 ਫੈਕਟਰੀਜ਼ ਐਡ ਕੀਤੀਆਂ ਨੇ ਸਿਰਫ ਇੱਕ ਸਾਲ ਦੇ ਵਿੱਚ ਤੇ ਪੰਜਾਬ ਦੇ ਵਿੱਚ ਸਿਰਫ 13,166 ਫੈਕਟਰੀਜ਼ ਨੇ। ਨੈਟ ਲੋਸ ਹੋ ਰਿਹਾ ਹੈ, ਮੈਨੂਫੈਕਚਰਿੰਗ ਗਰੋਥ 4.6% ਆ। ਇੰਡਸਟਰੀਜ਼ ਪੰਜਾਬ ਚੋਂ ਉੱਠ ਕੇ ਹਿਮਾਚਲ ਜਾਂ ਜੰਮੂ ਕਸ਼ਮੀਰ ਜਾ ਰਹੀਆਂ ਨੇ ਕਿਉਂਕਿ ਉੱਥੇ ਬਿਜਲੀ ਸਸਤੀ, ਕੰਟਰੈਕਟਸ ਐਨਫੋਰਸੇਬਲ, ਪੁਲਿਸ ਐਕਸ਼ਨ ਟਾਈਮ ਤੇ। ਤੇ ਪੰਜਾਬ 'ਚ ਗੈਂਗਸਟਰ, ਐਕਸਟੋਰਸ਼ਨ, 2023 ਤੋਂ 2025 'ਚ 569 FIRs, businessman ਨੂੰ ਧਮਕੀਆਂ। ਇਸ ਕਰਕੇ ਫੈਕਟਰੀਜ਼ ਚੁੱਪ ਕਰਕੇ ਨਿਕਲ ਰਹੀਆਂ ਨੇ। ਸੌਰਵ ਨਾਗਪਾਲ ਨੇ ਕਿਹਾ, ਇਹ ਕਮਰਸ਼ੀਅਲ ਫੇਲਿਅਰ ਨਹੀਂ, ਇਹ ਇੰਸਟੀਟਿਊਸ਼ਨਲ ਫੇਲਿਅਰ ਹੈ। ਜੇ ਗਵਰਨਮੈਂਟ ਅਪਰੂਵਡ NRI investor ਵੀ ਸੇਫ ਨਹੀਂ ਤਾਂ ਹੋਰ ਕੌਣ ਹੋਵੇਗਾ? ਰੋਪੜ ਐਕਸੈਪਸ਼ਨ ਨਹੀਂ, ਇਹ ਇੱਕ ਐਕਸਪੋਜ਼ਰ ਸੀ। ਮਾਨ ਸਰਕਾਰ ਦਾ ਸਲੋਗਨ ਲਾਊਡ ਨੇ ਪਰ ਸਿਸਟਮ ਕਮਜ਼ੋਰ ਹੈ। ਫਾਸਟ ਅਪਰੂਵਲ ਨੇ ਸਲੋ ਜਸਟਿਸ ਹੈ। ਮਾਨ ਸਰਕਾਰ ਕਹਿੰਦੀ ਹੈ Invest Punjab, fast portal, fast approval, investor friendly ਸਰਕਾਰ। ਪਰ ਰੋਪੜ ਤੋਂ ਜੋ ਕਹਾਣੀ ਸਾਹਮਣੇ ਆਈ ਹੈ, ਉਹ ਕਹਾਣੀ ਕਹਿੰਦੀ ਹੈ ਫਾਸਟ ਪੋਰਟਲ ਪਰ ਸਲੋ ਜਸਟਿਸ। ਕੈਨੇਡਾ ਤੋਂ ਆਇਆ ਇੱਕ NRI investor, ਜਿਸ ਨੂੰ ਪੰਜਾਬ ਇਨਵੈਸਟ ਨੇ ਫੁੱਲ ਅਪਰੂਵਲ ਦਿੱਤੀਆਂ। ਫੈਕਟਰੀ ਚੱਲ ਰਹੀ ਸੀ, 100 ਤੋਂ ਵੱਧ ਵਰਕਰ ਸੀ, ਹਰ ਮਹੀਨੇ 15 ਲੱਖ ਰੁਪਏ ਰੈਂਟ ਜਾ ਰਿਹਾ ਸੀ। ਪਰ ਦਸੰਬਰ 2025 ਚ ਸਭ ਕੁਝ ਉਲਟਾ ਹੋ ਗਿਆ। ਇੱਕ ਦਿਨ ਅਚਾਨਕ ਬਿਜਲੀ ਬੰਦ, ਪਾਣੀ ਬੰਦ, ਫੈਕਟਰੀ ਦੀ ਐਂਟਰੀ ਗੇਟ ਬੰਦ। ਅੱਗੇ 2 ਦਿਨ ਲਗਾਤਾਰ 40-50 ਹਥਿਆਰਬੰਦ ਬੰਦਿਆਂ ਦਾ ਫੈਕਟਰੀ ਵਿੱਚ ਘੁਸ ਜਾਣਾ। ਵੀਡੀਓ ਐਵੀਡੈਂਸ ਹੈ, ਰਿਟਨ ਕੰਪਲੇਂਟਸ ਵੀ ਹੈ, ਫੋਰਨ ਸਿਟੀਜ਼ਨ ਹੈ। ਫਿਰ ਵੀ ਪੁਲਿਸ ਕਹਿੰਦੀ ਹੈ ਕਿ ਇਹ ਸਿਵਲ ਡਿਸਪਿਊਟ ਹੈ, ਕੋਈ FIR ਨਹੀਂ। ਜੇ ਇਨਵੈਸਟਰ ਦੀ ਮੰਨੀਏ ਤਾਂ ਇੱਕ ਕੇਸ ਨਹੀਂ, ਸਿਸਟਮ ਦਾ ਪੈਰਾਲਾਈਸਿਸ ਹੈ। ਜਿੱਥੇ ਮਾਨ ਸਰਕਾਰ ਕਹਿੰਦੀ ਹੈ ਇੰਡਸਟਰੀ ਰੀਸੁਰਜੈਂਸ ਆ ਰਹੀ ਹੈ, ਉੱਥੇ ਇਨਵੈਸਟ ਪੰਜਾਬ ਅਪਰੂਵਡ ਫੈਕਟਰੀ ਵੀ ਸੇਫ ਨਹੀਂ। ਹੋਰ ਸਟੇਟ ਨੂੰ ਵੇਖੋ, ਗੁਜਰਾਤ ਨੇ ਇੱਕ ਸਾਲ ਦੇ ਵਿੱਚ 2280 ਫੈਕਟਰੀਆਂ ਐਡ ਕੀਤੀਆਂ ਨੇ ਤੇ ਟੋਟਲ 33,311 ਫੈਕਟਰੀਆਂ ਨੇ। ਯੂਪੀ ਨੇ 3039 ਫੈਕਟਰੀਜ਼ ਐਡ ਕੀਤੀਆਂ ਨੇ ਸਿਰਫ ਇੱਕ ਸਾਲ ਦੇ ਵਿੱਚ ਤੇ ਪੰਜਾਬ ਦੇ ਵਿੱਚ ਸਿਰਫ 13,166 ਫੈਕਟਰੀਜ਼ ਨੇ। ਨੈਟ ਲੋਸ ਹੋ ਰਿਹਾ ਹੈ, ਮੈਨੂਫੈਕਚਰਿੰਗ ਗਰੋਥ 4.6% ਆ। ਇੰਡਸਟਰੀਜ਼ ਪੰਜਾਬ ਚੋਂ ਉੱਠ ਕੇ ਹਿਮਾਚਲ ਜਾਂ ਜੰਮੂ ਕਸ਼ਮੀਰ ਜਾ ਰਹੀਆਂ ਨੇ ਕਿਉਂਕਿ ਉੱਥੇ ਬਿਜਲੀ ਸਸਤੀ, ਕੰਟਰੈਕਟਸ ਐਨਫੋਰਸੇਬਲ, ਪੁਲਿਸ ਐਕਸ਼ਨ ਟਾਈਮ ਤੇ। ਤੇ ਪੰਜਾਬ 'ਚ ਗੈਂਗਸਟਰ, ਐਕਸਟੋਰਸ਼ਨ, 2023 ਤੋਂ 2025 ਚ 569 FIRs, businessman ਨੂੰ ਧਮਕੀਆਂ। ਇਸ ਕਰਕੇ ਫੈਕਟਰੀਜ਼ ਚੁੱਪ ਕਰਕੇ ਨਿਕਲ ਰਹੀਆਂ ਨੇ। ਸੌਰਵ ਨਾਗਪਾਲ ਨੇ ਕਿਹਾ, ਇਹ ਕਮਰਸ਼ੀਅਲ ਫੇਲਿਅਰ ਨਹੀਂ, ਇਹ ਇੰਸਟੀਟਿਊਸ਼ਨਲ ਫੇਲਿਅਰ ਹੈ। ਜੇ ਗਵਰਨਮੈਂਟ ਅਪਰੂਵਡ NRI investor ਵੀ ਸੇਫ ਨਹੀਂ, ਤਾਂ ਹੋਰ ਕੌਣ ਹੋਵੇਗਾ? ਰੋਪੜ ਐਕਸੈਪਸ਼ਨ ਨਹੀਂ, ਇਹ ਇੱਕ ਐਕਸਪੋਜ਼ਰ ਸੀ। ਮਾਨ ਸਰਕਾਰ ਦਾ ਸਲੋਗਨ ਲਾਊਡ ਨੇ, ਪਰ ਸਿਸਟਮ ਕਮਜ਼ੋਰ ਹੈ। ਫਾਸਟ ਅਪਰੂਵਲ ਨੇ, ਸਲੋ ਜਸਟਿਸ ਹੈ।